ਹੁਣ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮੌਕਾ ਸਰਕਾਰਾਂ ਨੂੰ ਦੇਣਾ ਨਹੀਂ ਚਾਹੀਦਾ। ਲੋਕਾਂ ਨੇ ਸੰਕੇਤ ਦਿੱਤੇ ਹੈ ਕਿ 2027 ਜਾਂ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਹੈ। ਲੋਕਾਂ ਨੇ ਇਹ ਵੀ ਸੰਕੇਤ ਦਿੱਤੇ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਅਗਵਾਈ ਕਾਂਗਰਸ ਪਾਰਟੀ ਕਰੇ, ਔਰ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਦਾ ਸਮੁੱਚਾ ਵਰਕਰ ਅਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਮਜ਼ਦੂਰਾਂ ਦੀ, ਕਿਸਾਨਾਂ ਦੀ, ਵਪਾਰੀਆਂ ਦੀ ਅਸੀਂ ਆਵਾਜ਼ ਦੇਸ਼ ਦੀ ਸੰਸਦ ਵਿੱਚ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ ਵਿੱਚ ਬੁਲੰਦ ਕਰਾਂਗੇ।
ਸਰ, ਲੁਧਿਆਣੇ ਦੇ ਲੋਕ ਤੁਹਾਨੂੰ ਕਿਵੇਂ ਕੰਟੈਕਟ ਕਰ ਸਕਦੇ ਹਨ? ਕਿੱਥੇ ਤੁਹਾਡਾ ਆਫਿਸ ਵਗੈਰਾ ਕਿਤੇ ਬਣ ਰਿਹਾ?
ਰਾਜਾ ਵੜਿੰਗ ਨਾਲ ਵੈਸੇ ਤਾਂ ਹਰ ਜਗ੍ਹਾ ਤੇ ਸਾਡੇ ਨੁਮਾਇੰਦੇ ਬੈਠੇ ਹੈ, ਕਿਉਂਕਿ ਇਹ ਚੇਨ ਨਾਲ ਚੇਨ ਜੁੜਦੀ ਹੈ। ਬਲਾਕ ਪ੍ਰੈਜ਼ੀਡੈਂਟਸ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਸਾਡੇ ਕੰਟੈਸਟਡ ਕੈਂਡੀਡੇਟਸ ਨੇ ਔਰ ਬਹੁਤ ਸਾਰੇ ਲੋਕਾਂ ਦਾ ਮੇਰੇ ਨਾਲ ਸਿੱਧਾ ਸੰਪਰਕ ਹੈ। ਲੇਕਿਨ ਅਸੀਂ ਜਲਦੀ 5-4 ਦਿਨਾਂ ਦੇ ਅੰਦਰ ਅੰਦਰ ਲੁਧਿਆਣਾ ਦੇ ਵਿੱਚ ਇੱਕ ਆਫਿਸ ਦਾ ਨਿਰਮਾਣ ਕਰਕੇ ਲੋਕਾਂ ਨੂੰ ਉਸ ਆਫਿਸ ਦਾ ਨੰਬਰ ਤੇ ਉੱਥੇ ਆਪਣੇ ਵਿਅਕਤੀ ਸੱਜਣ ਸਾਥੀ ਛੱਡ ਦਿਆਂਗੇ ਔਰ ਇੱਕ ਸਮੇਂ ਸੀਮਾ ਨਿਸ਼ਚਿਤ ਕਰ ਦਿਆਂਗੇ ਜਿੱਥੇ ਉਹ ਜਾ ਕੇ ਆਪਣਾ ਕੰਮ ਵੀ ਕਰਾ ਸਕਦੇ ਔਰ ਮੇਰੇ ਤੱਕ ਉਹ ਮਿਲਣ ਦਾ ਕੰਮ ਔਰ ਆਪਣੀ ਮੇਰੇ ਨਾਲ ਗੱਲਬਾਤ ਵੀ ਕਰ ਸਕਣਗੇ।
ਰਾਜਾ ਜੀ, ਕਿਹੜਾ ਮੁੱਦਾ ਪਹਿਲਾਂ ਜਾ ਕੇ ਬਿੱਟੂ ਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਜਦ ਮੈਨੂੰ ਹੁਣ ਮੰਤਰਾਲੇ ਮਿਲ ਗਿਆ ਹੈਗਾ ਤੇ ਜੇ ਸੀਐਮ ਰਾਜਾ ਵੜਿੰਗ ਦੀ ਸੀਐਮ ਜਾਂਚ ਨਹੀਂ ਕੀਤੀ ਜਾਵੇ, ਨਹੀਂ ਤਾਂ ਮੈਂ ਇਧਰੋਂ ਈਡੀ ਦੀ ਜਾਂਚ ਕਰਾਵਾਂਗਾ।
ਚਲੋ, ਮੇਰੀ ਇਹ ਰਾਏ ਹੈ ਮੇਰੇ ਭਰਾ ਨੂੰ, ਮੇਰੀ ਜਾਂਚ ਜਿਹੜੀ ਕਰਾਉਣੀ ਹੈ ਉਹਨਾਂ ਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਲੇਕਿਨ ਪੰਜਾਬ ਨੇ ਇਹਨਾਂ ਚੀਜ਼ਾਂ ਤੋਂ ਕਦੇ ਕੁਝ ਨਹੀਂ ਖੱਟਿਆ। ਮੈਂ ਦੇਖਿਆ ਪੁਰਾਣਾ ਇਤਿਹਾਸ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਬਾਦਲ ਪਰਿਵਾਰ ਤੱਕ ਦਾ। ਮੈਨੂੰ ਲੱਗਦਾ ਕਿ ਸਾਨੂੰ ਲੋਕਾਂ ਨੂੰ ਪੋਜ਼ਿਟਿਵ ਰਾਜਨੀਤੀ ਕਰਨੀ ਚਾਹੀਦੀ ਹੈ। ਬਾਕੀ ਕਿਸੇ ਨੇ ਪੋਜ਼ਿਟਿਵ ਰਾਜਨੀਤੀ ਕਰਨੀ ਹੈ ਕਿ ਨਹੀਂ ਕਰਨੀ ਹੈ, ਉਹ ਉਹਦੇ ਉਸ ਵਿਅਕਤੀ ਦੀ ਆਪਣੀ ਮਰਜ਼ੀ ਹੈ। ਰੇਲਵੇ ਲਈ ਕੀ ਹੋ ਸਕਦਾ ਹੈ ਔਰ ਮੈਨੂੰ ਲੱਗਦਾ ਹੈ ਫੂਡ ਪ੍ਰੋਸੈਸਿੰਗ ਪੰਜਾਬ ਦੇ ਵਾਸਤੇ ਕੀ ਕਰ ਸਕਦੀ ਹੈ, ਇਹਦੇ ਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ। ਅਗਰ ਇਸ ਦੇ ਬਾਵਜੂਦ ਵੀ ਤੁਹਾਡੇ ਕੋਲੇ ਸਮਾਂ ਬਚਦਾ ਹੈ ਤਾਂ ਫਿਰ ਤੁਸੀਂ ਇਹੋ ਜਿਹੇ ਕੰਮਾਂ ਵਾਸਤੇ ਆਪਣੀ ਤਵੱਜੋ ਲਾ ਸਕਦੇ ਹੋ। ਲੇਕਿਨ ਮੈਂ ਜਿਸ ਵਿਅਕਤੀ ਨੂੰ ਮੈਂ ਪੜ੍ਹਦਾ, ਜਿਸ ਵਿਅਕਤੀ ਨੂੰ ਮੈਂ ਪੋਲਿਟਿਕਸ ਦਾ ਭੀਸ਼ਮ ਪਿਤਾਮਾ ਮੰਨਦਾ, ਜਦੋਂ ਮੈਂ ਉਹਨਾਂ ਨੂੰ ਪੜ੍ਹਦਾ ਔਰ ਵੇਖਦਾ, ਉਹ ਇਹ ਕੀ ਸਿੱਖਿਆ ਦਿੰਦੇ ਆ ਕਿ ਆਪਣੀ ਤਰੀਕੇ ਨਾਲ ਪੋਜ਼ਿਟਿਵ ਰਾਜਨੀਤੀ ਕਰੋ। ਜਿਹੜੇ ਲੋਕ ਨੈਗੇਟਿਵ ਰਾਜਨੀਤੀ ਕਰਦੇ ਹੈ ਉਹ ਰਾਜਨੀਤੀ ਦੇ ਵਿੱਚ ਬਹੁਤੀ ਦੇਰ ਕਾਮਯਾਬ ਨਹੀਂ ਹੋ ਸਕਦੇ। ਔਰ ਉਹਦੇ 'ਚ ਇਹ ਵੀ ਲਿਖਿਆ ਹੈ ਕਿ ਗੁੱਸੇ ਵਾਸਤੇ ਰਾਜਨੀਤੀ 'ਚ ਕੋਈ ਜਗ੍ਹਾ ਨਹੀਂ ਹੈ। ਜਿਹੜਾ ਵਿਅਕਤੀ ਨੂੰ ਗੁੱਸਾ ਆਉਂਦਾ ਹੈ, ਜਿਹੜੇ ਵਿਅਕਤੀ ਦੇ ਮਨ ਦੇ ਵਿੱਚ ਬਦਲਾਖੋਰੀ ਦੀ ਭਾਵਨਾ ਹੈ, ਉਹ ਵਿਅਕਤੀ ਜ਼ਿਆਦਾ ਦੇਰ ਰਾਜਨੀਤੀ 'ਚ ਔਰ ਲੋਕਾਂ 'ਚ ਟਿਕ ਨਹੀਂ ਸਕਦੇ।
ਵੜਿੰਗ ਸਾਹਿਬ, ਇੱਕ ਇਹ ਵੀ ਆ ਰਿਹਾ ਹੈ ਕਿ ਅੰਮ੍ਰਿਤਾ ਵੜਿੰਗ ਜੀ ਨੂੰ ਤੁਸੀਂ ਗਿੱਦੜਬਾਹਾ ਤੋਂ ਚੋਣ ਦੀ ਜਿਹੜੀ ਤਿਆਰੀ ਕਰ ਰਹੇ ਹੋ।
ਪਤਾ ਨਹੀਂ ਕਿੱਥੋਂ ਆ ਰਿਹਾ, ਮੈਨੂੰ ਲੱਗਦਾ ਤੇਰੇ ਮਨ 'ਚ ਹੀ ਇਕੱਲੇ ਦੇ ਆ ਰਿਹਾ ਹੈ, ਅਦਰਵਾਈਜ਼ ਤਾਂ ਹਜੇ ਕੁਝ ਨਹੀਂ ਆ ਰਿਹਾ।
ਨਹੀਂ,
ਆਪਣੀ ਮਰਜ਼ੀ ਨਾਲ ਹੀ ਪੱਤਰਕਾਰ ਮੇਰੇ ਭਰਾ ਕਹਿ ਦਿੰਦੇ ਐ ਕਿ ਮੈਂ ਕੀ ਕਹਿ ਰਿਹਾ, ਗਿੱਦੜਬਾਹਾ ਛੱਡਣਾ ਇਹਦਾ ਮਤਲਬ ਇਹ ਤਾਂ ਨਹੀਂ ਕਿ ਚੁਣਾਵ ਲੜਾਂਗੇ ਤਾਂ ਨਹੀਂ ਛੱਡਾਂਗੇ।
ਨਹੀਂ, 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 ਤੁਸੀਂ ਕਹਿ ਰਹੇ ਨਾ ਗਿੱਦੜਬਾਹਾ ਨਹੀਂ ਛੱਡਣਾ। ਜੀ। ਨਹੀਂ, ਨਹੀਂ, ਤੁਸੀਂ ਜ਼ਿਕਰ ਕੀਤਾ ਕਿ ਤੁਹਾਡੇ ਵਰਕਰ ਹੀ ਜੀ,
ਹੁਣ ਮੈਂ ਵੜਿੰਗ ਪਿੰਡ 'ਚ ਰਹਿਣਾ, ਸੁਣ ਲਓ, ਵੜਿੰਗ ਪਿੰਡ 'ਚ ਰਹਿਣਾ, ਮੈਂ ਵੜਿੰਗ ਪਿੰਡ ਛੱਡ ਤਾਂ ਨਹੀਂ ਰਿਹਾ। ਮੇਰੇ ਕਹਿਣ ਦਾ ਮਤਲਬ ਤੁਸੀਂ ਇਹ ਕਿਹਾ ਕਰੋ, ਇਹ ਮੇਰਾ ਇੱਕ ਸਵਾਲ ਹੈ, ਨਾ ਕਿ ਇਹ ਵੀ ਸੁਣਨ ਨੂੰ ਆ ਰਿਹਾ ਹੈ। ਹਰ ਗੱਲ ਨੂੰ ਪੱਤਰਕਾਰ ਸਾਥੀ ਕਹਿੰਦੇ ਮੈਨੂੰ ਸੁਣਨ ਨੂੰ ਆ ਰਿਹਾ, ਨਹੀਂ।
ਤੁਹਾਡੇ ਵਰਕਰ ਹੀ ਕਹਿ ਰਹੇ।
ਸੋ ਇਸ ਪ੍ਰਕਾਰ ਦੀ ਹਜੇ ਕੋਈ ਤਜਵੀਜ਼ ਨਹੀਂ ਹੈ। ਕਾਂਗਰਸ ਹਾਈ ਕਮਾਂਡ ਜੋ ਫੈਸਲਾ ਕਰੇਗੀ, ਰਾਜਾ ਵੜਿੰਗ ਉਹ ਮੰਨੇਗਾ।
ਵੜਿੰਗ ਸਾਹਿਬ, ਕਿਹੜਾ?
ਲੁਧਿਆਣਾ ਦੇ ਕਿਹੜੇ ਮੁੱਦੇ ਸਭ ਤੋਂ ਪਹਿਲਾਂ ਜਿਹੜੇ ਨੇ ਚੱਕੇ ਜਾਣਗੇ ਜਾਂ ਲੱਗਦਾ ਕਿ ਜਿਹਦੇ ਨਾਲ ਜਿਹੜੇ?
ਹਜੇ ਮੈਂ ਧੰਨਵਾਦ ਕਰਦੇ ਹਾਂ, ਮੈਂ ਵਿਜ਼ਨ ਡਾਕੂਮੈਂਟ ਡਰਾਈਵ ਦੇ ਨਾਮ ਤੇ ਆਪਾਂ ਲੋਕਾਂ ਨੂੰ ਦਿੱਤਾ ਸੀ। ਲੁਧਿਆਣਾ ਦੇ ਪ੍ਰਮੁੱਖ ਮੁੱਦੇ ਜਿਹੜੇ ਨੇ, ਜਿਵੇਂ এনवायरमेंਟ ਦਾ ਇਸ਼ੂ ਹੈ, ਬੁੱਢੇ ਨਾਲੇ ਦਾ ਇਸ਼ੂ ਹੈ, ਇੰਡਸਟਰੀ ਦਾ ਇਸ਼ੂ ਹੈ, ਇਹਨਾਂ ਮੁੱਦਿਆਂ ਤੇ ਆਉਣ ਵਾਲੇ ਸਮੇਂ 'ਚ ਆਪਾਂ ਗੱਲ ਕਰਾਂਗੇ।
ਕੋਰ ਕਮੇਟੀ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ, ਤੁਹਾਨੂੰ ਲੱਗਦਾ ਹੈ ਕਿ ਵਿਚਾਰ ਕਰ ਰਹੇ ਨੇ ਕਿਵੇਂ ਹਾਰ ਹੋਈ ਹੈ?
ਮੇਰੀ ਰਾਏ ਹੈ ਕਿ ਜਿਵੇਂ ਇਆਲੀ ਸਾਹਿਬ ਨੇ ਕਿਹਾ, ਰਾਏ ਦਿੱਤੀ ਹੈ ਕਿ ਝੁੰਦਾ ਰਿਪੋਰਟ ਲਾਗੂ ਕਰ ਲੈਣੀ ਚਾਹੀਦੀ ਹੈ। ਸੁਖਬੀਰ ਜੀ ਨੂੰ ਮੈਂ ਇਹ ਰਾਏ ਦਿਆਂਗਾ ਕਿ ਬਹੁਤ ਅਕਾਲੀ ਦਲ ਦੀ ਵੱਡਾ ਇਤਿਹਾਸ ਰਿਹਾ ਹੈ, ਕੇਵਲ ਆਪਣੇ ਪਰਿਵਾਰਵਾਦ ਦੇ ਮੋਹ ਦੇ ਵਿੱਚ ਅਕਾਲੀ ਦਲ ਨੂੰ ਮਾਰਿਆ ਨਾ ਜਾਵੇ। ਮੇਰੇ ਬੜੇ ਸਤਿਕਾਰਯੋਗ ਨੇ, ਲੇਕਿਨ ਕਾਂਗਰਸ ਪਾਰਟੀ ਦਾ ਦੇਖ ਲਓ ਇਤਿਹਾਸ, ਸੀਤਾਰਾਮ ਕੇਸਰੀ ਜੀ ਵੀ ਬਣੇ ਔਰ ਅੱਜ ਉਸ ਪਾਰਟੀ ਨੂੰ ਖੜਗੇ ਸਾਹਿਬ ਚਲਾ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਆਪਣੇ ਸਾਥੀ ਸਹਿਯੋਗੀ ਸੱਜਣਾ ਦੀ ਗੱਲ ਮੰਨਦਿਆਂ ਹੋਇਆਂ ਝੁੰਦਾ ਰਿਪੋਰਟ ਜਿਹੜੇ ਉਹ ਕਹਿੰਦੇ ਆ, ਉਹਦੇ ਤੇ ਜ਼ਰੂਰ ਵਿਚਾਰ ਕਰ ਲੈਣਾ ਅਕਾਲੀ ਦਲ ਨੂੰ ਚਾਹੀਦਾ ਹੈ। ਬਾਕੀ ਉਹਨਾਂ ਦਾ ਇੰਟਰਨਲ ਮਾਮਲਾ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਨਹੀਂ ਤਾਂ ਉਹ ਮੇਰੇ ਤੇ ਹੀ ਹੁਣੇ ਹੱਥ ਧੋ ਕੇ ਮੇਰੇ ਪਿੱਛੇ ਪੈ ਜਾਣਗੇ।
ਕੁਲਬੀਰ ਜੀਰਾ ਤੇ ਪਰਚਾ ਦਰਜ ਹੋਇਆ ਜਿਹੜਾ, ਤੁਹਾਨੂੰ ਉਸ ਨਾਲ ਤੁਹਾਡਾ ਕੋਈ ਕਹਿਣਾ?
ਹਾਂ, ਬਿਲਕੁਲ ਨਜਾਇਜ਼ ਪਰਚਾ। ਕੁਲਬੀਰ ਜੀਰਾ ਜੀ ਉੱਥੇ ਉਪਸਥਿਤ ਨਹੀਂ ਸਨ, ਇਸ ਦੇ ਬਾਵਜੂਦ ਵੀ ਪਰਚਾ ਦਿੱਤਾ। ਉਹ ਧੰਨਵਾਦ ਕਰ ਰਹੇ ਸਨ। ਪਰਚਾ ਦੇਣ ਤੋਂ ਬਾਵਜੂਦ ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਇਨਕੁਆਇਰੀ ਕਰਾਂਗੇ। ਪਹਿਲਾਂ ਤੁਸੀਂ ਪਰਚਾ ਹੀ ਕਿਉਂ ਦਿੰਦੇ ਹੋ ਜੇ ਤੁਸੀਂ ਇਨਕੁਆਇਰੀ ਕਰਨੀ ਹੈ ਤਾਂ? ਸੋ ਮੈਨੂੰ ਲੱਗਦਾ ਕਿ ਬਦਲਾਖੋਰੀ ਦੀ ਭਾਵਨਾ ਦਾ ਜਵਾਬ ਇਸ ਵਾਰੀ ਲੋਕਾਂ ਨੇ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਦਿੱਤਾ ਹੈ। ਕਿਸੇ ਨੂੰ ਜੇਲ੍ਹ ਭੇਜਣਾ, ਕਿਸੇ ਤੇ ਪਰਚਾ ਦੇਣ ਦੇ ਨਾਲ ਅਗਰ ਲੋਕ ਜਿੱਤੇ ਜਾਂਦੇ ਹੁੰਦੇ ਤਾਂ ਫਿਰ ਸਰਕਾਰਾਂ ਇਹੀ ਕੰਮ ਕਰਦੀਆਂ, ਫਿਰ ਬਾਦਲ ਵਾਲੇ ਕਦੇ ਨਾ ਜਾਂਦੇ, ਉਹਨਾਂ ਦੀ ਸਰਕਾਰ ਰਹਿੰਦੀ। ਮੇਰੀ ਰਾਏ ਹੈ ਸਮੇਂ ਦੀਆਂ ਸਰਕਾਰਾਂ ਨੂੰ ਕਿ ਬਦਲਾਖੋਰੀ ਦੀ ਭਾਵਨਾ ਛੱਡ ਕੇ ਪੋਜ਼ਿਟਿਵ ਤਰੀਕੇ ਨਾਲ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਇਹਦੇ ਤੇ ਪੰਜਾਬ ਸਰਕਾਰ ਨੂੰ ਗੌਰ ਫਰਮਾਉਣਾ ਚਾਹੀਦਾ।